ਮੁੱਦਾ ਬੁੱਢਾ ਦਰਿਆ, ਜਿਸ ਦਾ ਕਾਇਆਕਲਪ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਸਾਢੇ ਛੇ ਸੌ ਕਰੋੜ ਰੁਪਏ ਆਏ ਸਨ, ਜਿਸ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਚੁੱਕੇ ਹਨ। ਕਾਰੋਬਾਰੀ ਤਰੁਣ ਜੈਨ ਬਾਵਾ ਨੇ ਸਾਢੇ ਛੇ ਸੌ ਕਰੋੜ ਰੁਪਏ ਦੇ ਘਪਲੇ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਹਨ, ਜਿਸ ਨੂੰ ਲੈ ਕੇ ਹੁਣ ਵਿਧਾਨ ਸਭਾ ਕਮੇਟੀ ਵੱਲੋਂ ਨਹੀਂ ਇਸ ਦੀ ਵਿਜੀਲੈਂਸ ਅਤੇ ਸੀਬੀਆਈ ਜਾਂਚ ਦੇ ਆਦੇਸ਼ ਦਿੱਤੇ ਹਨ, ਜਿਸ ਨੂੰ ਲੈ ਕੇ ਕਾਰੋਬਾਰੀ ਤਰੁਣ ਜੈਨ ਬਾਬਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਪਰ ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਇੱਕ ਇਸ ਪ੍ਰੋਜੈਕਟ ਵਿੱਚ ਵੱਡਾ ਘਪਲਾ ਹੋਇਆ ਹੈ, ਇਸ ਦੀ ਸ਼ੁਰੂ ਤੋਂ ਹੀ ਵਿਜੀਲੈਂਸ ਅਤੇ ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਉਹ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਨੇ ਕਿ ਸਰਕਾਰ ਨੇ ਇਸ ਦੀ ਸ਼ੁਰੂਆਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਪਿਛਲੀ ਸਰਕਾਰ ਵੱਲੋਂ ਕੀਤੇ ਹੋਏ ਘਪਲੇ ਜਲਦ ਸਾਹਮਣੇ ਆਉਣਗੇ।
ਮੈਨੂੰ ਵੀ ਹੁਣੀ ਆਪ ਜੀ ਤੋਂ ਹੀ ਮੈਨੂੰ ਪਤਾ ਚੱਲਿਆ ਬਈ ਲੋਕਲ ਬਾਡੀ ਵਿਧਾਨ ਸਭਾ ਕਮੇਟੀ ਦੀ ਅ, ਇੱਕ ਕਮੇਟੀ ਬਣੀ ਹੈ, ਲੋਕਲ ਬਾਡੀ ਦੀ ਵਿਧਾਨ ਸਭਾ ਕਮੇਟੀ ਬਣੀ ਹੈ, ਜਿਸ ਦੇ ਚੇਅਰਮੈਨ ਮਾਨਯੋਗ ਸਾਡੇ ਐਮਐਲਏ ਸਾਹਿਬ ਸ਼੍ਰੀ ਗੁਰਪ੍ਰੀਤ ਗੋਗੀ ਜੀ ਬਣੇ ਨੇ। ਤੇ ਅੱਜ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ, ਰਿਮਾਰਕੇਬਲ ਅੱਜ ਉਹਨਾਂ ਨੇ ਡਿਸੀਜਨ ਲਿਆ ਹੈਗਾ ਇਸ ਕਮੇਟੀ ਨੇ ਬਈ ਜੋ ਸਾਢੇ ਛੇ ਸੌ ਪੰਜਾਹ ਕਰੋੜ ਰੁਪਏ ਦਾ ਇੱਕ ਸਰੇਆਮ ਘਪਲਾ ਹੋਇਆ ਬੁੱਢੇ ਨਾਲੇ ਦੇ ਨਾਂ ਦਾ, ਜਿਸ ਦੇ ਨਾਲ ਪੰਜਾਬ ਦੇ ਪੂਰੇ ਪੰਜਾਬੀਆਂ ਦਾ ਸਵਾਸਥ ਜੁੜਿਆ ਦਾ ਸੀਗਾ ਜਾਂ ਜੁੜਿਆ ਦਾ ਹੈਗਾ, ਅੱਜ ਉਸ ਦੀ ਮਾਨਯੋਗ ਐਮਐਲਏ ਸ਼੍ਰੀ ਗੁਰਪ੍ਰੀਤ ਗੋਗੀ ਜੀ ਨੇ, ਜੋ ਕਿ ਲੋਕਲ ਬਾਡੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਨੇ ਉਸ ਦੀ ਸਿਵਲ ਸੀਬੀਆਈ ਔਰ ਵਿਜੀਲੈਂਸ ਜਾਂਚ ਦੀ ਮੰਗ ਕੀਤੀ ਹੈ ਔਰ ਕਮੇਟੀ 'ਚ ਮੈਂ ਸੁਣਿਆ ਵੀ ਉਹ ਉਸ ਨੂੰ ਅ, ਉਸ ਪ੍ਰਕਿਰਿਆ ਦੇ ਵਿੱਚ ਪਾ ਦਿੱਤਾ ਹੈਗਾ। ਤੇ ਬਹੁਤ ਜ਼ਿਆਦਾ ਮੈਂ ਅੱਜ ਖੁਸ਼ ਹਾਂ ਔਰ ਮੈਂ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਔਰ ਖਾਸ ਕਰ ਗੁਰਪ੍ਰੀਤ ਗੋਗੀ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਦੇ ਨਾਲ ਉਹਨਾਂ ਨੂੰ ਇੱਕ ਵਿਨਮਰ ਨਿਵੇਦਨ ਵੀ ਆਹ ਕਰਦਾ ਵੀ ਆਹ ਸਿਰਫ ਕਾਗਜ਼ ਕਾਗਜ਼ਾਂ ਤਿੱਕਣ ਜਾਂ ਵਿਧਾਨ ਸਭਾ ਕਮੇਟੀ ਨੇ ਇਹਨੂੰ ਅੱਜ ਉਹਦੇ ਵਿੱਚ ਆਹ ਇੱਕ ਮਿੰਟਸ ਆਫ ਮੀਟਿੰਗ 'ਚ ਪਾ ਤਾ, ਸਿਰਫ ਉੱਥੇ ਤੱਕ ਨਾ ਰਹਿ ਜਾਏ ਬਈ ਐਮਐਲਏ ਸਾਹਿਬ ਔਰ ਜੋ ਵੀ ਉੱਥੇ ਹੋਰ ਐਮਐਲਏ ਸਾਹਿਬ ਪੂਰੀ ਕਮੇਟੀ ਆਈ ਸੀ, ਉਹ ਸੀਐਮ ਸਾਹਿਬ ਉਹਨੂੰ ਸਾਈਨ ਕਰਕੇ ਜਾਂ ਜੋ ਵੀ ਇਹਦਾ ਪ੍ਰੋਸੈਸ ਹੈਗਾ ਵੀ ਕੈਬਨਿਟ ਤੋਂ ਅਪਰੂਵ ਕਰਾਉਣਾ ਜਾਂ ਕਿੱਥੋਂ ਅਪਰੂਵ ਕਰਾਉਣਾ ਹੈ, ਉਹਨੂੰ ਅਪਰੂਵ ਕਰਾ ਕੇ ਸੀਬੀਆਈ ਦੀ ਇਨਕੁਆਇਰੀ ਕੰਡਕਟ ਹੋਵੇ। ਆਹ ਨਹੀਂ ਹੈ ਵੀ ਸਿਰਫ ਅਨਾਉਂਸ ਕਰ ਦਿੱਤਾ ਵੀ ਕਾਗਜ਼ਾਂ ਵਿੱਚ ਰਹਿ ਜਾਏ, ਕਿਉਂਕਿ ਇਹਦਾ ਸਿਲਸਿਲਾ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੋਇਆ ਸੀਗਾ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨੇ ਆਹ ਸਾਢੇ ਛੇ ਸੌ ਕਰੋੜ ਦੀ ਡੀਪੀਆਰ ਬਣਾਉਣ ਦਾ ਆਦੇਸ਼ ਦਿੱਤਾ। ਆਹ ਸਾਢੇ ਛੇ ਸੌ ਕਰੋੜ ਦੀ ਡੀਪੀਆਰ ਦੇ ਮਾਰਫਤ ਉਹ ਸਾਢੇ ਛੇ ਸੌ ਕਰੋੜ ਦੀ ਲੁੱਟ ਦਾ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਸ਼ੜਯੰਤਰ ਰਚਿਆ। ਉਸ ਸ਼ੜਯੰਤਰ ਨੂੰ ਹੁਣ ਐਪਲੀਕੇਬਲ ਤਾਂ ਅਫਸਰਾਂ ਨੇ ਕਰਨਾ ਹੈ। ਸਭ ਤੋਂ ਪਹਿਲੇ ਉਹਦੇ ਵਿੱਚ ਪੀਐਮਆਈਡੀਸੀ ਦੇ ਸੀਈਓ ਸੀ ਉਸ ਸਮੇਂ ਅਜੋਏ ਕੁਮਾਰ ਸ਼ਰਮਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਹ ਡੀਪੀਆਰ ਤਿਆਰ ਹੋਈ।
ਔਰ ਆਹ ਡੀਪੀਆਰ ਤਿਆਰ ਕੀਤੀ Punjab Water and Sewerage Board ਨੇ। Punjab Water and Sewerage Board ਨੇ ਕੋਈ ਸਹਾਇਕ ਕੰਪਨੀ, ਇੱਕ ਕੰਸਲਟੈਂਟ ਨੂੰ ਹਾਇਰ ਕੀਤਾ ਆ ਡੀਪੀਆਰ ਤਿਆਰ ਕਰਨ ਦੇ ਵਾਸਤੇ। ਉਸ ਕੰਪਨੀ ਨੇ ਨਾ ਪਾਣੀ ਨੂੰ ਨਾਪਿਆ, ਆਨਨ ਫਾਨਨ ਦੇ ਵਿੱਚ ਆ ਡੀਪੀਆਰ ਤਿਆਰ ਹੋਈ ਸਾਢੇ ਛੇ ਸੌ ਕਰੋੜ ਰੁਪਏ ਦੀ। ਔਰ ਦੇਖੋ, ਇਹਨੂੰ ਵੈਟ ਕਿਹਨੇ ਕੀਤਾ? ਵੈਟ ਦਾ ਮਤਲਬ ਹੁੰਦਾ ਇਹਦਾ ਨਿਰੀਖਣ ਕਿਹਨੇ ਕੀਤਾ? ਜਦੋਂ ਡੀਪੀਆਰ ਬਣਦੀ ਹੈ, ਉਹਦੀ ਸਹਾਈ ਏਜੰਸੀਆਂ ਕਿਹੜੀਆਂ ਕਿਹੜੀਆਂ? Municipal Corporation, Punjab Pollution Control Board, ਆਹ ਸਾਰੀਆਂ ਡਿਪਾਰਟਮੈਂਟ। ਮੈਂ ਕਹਿੰਦਾ ਆਹ ਚੋਰਾਂ ਦਾ, ਡਾਕੂਆਂ ਦਾ ਮਾਫੀਆ ਆ ਇਕੱਠਾ ਹੋ ਗਿਆ ਸੀਗਾ ਆ ਸਾਢੇ ਛੇ ਸੌ ਕਰੋੜ ਨੂੰ ਵੀ ਕਿਵੇਂ ਖਾਣਾ। ਆਨਨ ਫਾਨਨ ਦੇ ਵਿੱਚ ਇਹਨਾਂ ਨੇ ਡੀਪੀਆਰ ਤਿਆਰ ਕੀਤੀ। ਔਰ ਦੇਖੋ ਮਜ਼ੇ ਦੀ ਗੱਲ, ਦੋ ਹਜ਼ਾਰ ਵੀਹ ਦੇ ਵਿੱਚ ਸਾਰਾ ਸੰਸਾਰ ਬੰਦ, ਕਰੋਨਾ ਆ ਗਿਆ ਸੀਗਾ। ਯਾਦ ਹੋਏਗਾ, ਤੇਈ ਮਾਰਚ ਦੋ ਹਜ਼ਾਰ ਵੀਹ ਨੂੰ ਲੋਕਡਾਊਨ ਹੋ ਗਿਆ ਸੀ, ਸਾਰਾ ਸੰਸਾਰ ਬੰਦ ਹੋ ਗਿਆ ਸੀਗਾ। ਉਸ ਲੋਕਡਾਊਨ ਦੇ ਦੌਰਾਨ ਇਹਨਾਂ ਨੇ ਆਹ ਟੈਂਡਰ ਪਾਸ ਕਰਕੇ ਇੱਕ ਬੰਬੇ ਦੀ ਕੰਪਨੀ, ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਇਹਦਾ ਟੈਂਡਰ ਦੇਤਾ। ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਵੀ ਐਡਾ ਕੀ ਤੂਫਾਨ ਆ ਗਿਆ ਸੀਗਾ। ਔਰ ਇਹਨਾਂ ਦੇ ਹੀ ਮਹਿਕਮਿਆਂ ਨੇ ਰਿਪੋਰਟਾਂ ਦਿੱਤੀਆਂ ਵੀ ਆਹ ਪਾਣੀ ਜ਼ਿਆਦਾ ਹੈ। ਇਹਨਾਂ ਦੇ ਹੀ ਪੰਜਾਬ ਸਰਕਾਰ ਦੇ ਮਹਿਕਮੇ ਇਰੀਗੇਸ਼ਨ ਡਿਪਾਰਟਮੈਂਟ ਦੀ ਰਿਪੋਰਟ ਦੀ ਕਾਪੀ ਮੇਰੇ ਕੋਲ ਪਈ ਹੈਗੀ ਹੈ, ਜੋ ਇਹਨਾਂ ਨੇ ਲੁਕਾਈ ਹੋਈ ਸੀ, ਪਰੰਤੂ ਮੈਂ ਕਿਸੇ ਚੈਨਲ ਤੋਂ ਕਢਾ ਲਈ। ਉਹ ਉਹਨਾਂ ਨੇ ਦੋ ਹਜ਼ਾਰ ਇੱਕੀ ਵਿੱਚ ਰਿਪੋਰਟ ਦਿੱਤੀ ਬਈ ਆਹ ਪਾਣੀ ਨਾਪਿਆ ਨਹੀਂ ਗਿਆ ਪ੍ਰੋਪਰਲੀ, ਔਰ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ ਅੰਟਿਲ ਐਂਡ ਅਨਲੈਸ ਇਸ ਬੁੱਢੇ ਨਾਲੇ ਵਿੱਚ ਕਿੰਨਾ ਫਲੋ ਆਫ ਵਾਟਰ ਜਾ ਰਿਹਾ ਹੈ, ਉਹਨੂੰ ਪ੍ਰੋਪਰਲੀ ਨਾਪਿਆ ਨਹੀਂ ਜਾਊਗਾ ਤੇ ਉਸ ਤੋਂ ਬਾਅਦ ਹੀ ਆਹ ਮੁਕਰਰ ਕੀਤਾ ਜਾ ਸਕਦਾ ਵੀ ਕਿੰਨੇ ਐਮਐਲਡੀ ਦੇ ਐਸਟੀਪੀ ਪਲਾਂਟਸ ਦੀ ਰਿਕੁਆਇਰਮੈਂਟ ਹੈ। ਹੁਣ ਮੈਂ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਦੋ ਹਜ਼ਾਰ ਵੀਹ ਤੱਕਨ Punjab Water and Sewerage Board ਨੇ ਲੁਧਿਆਣਾ ਸ਼ਹਿਰ ਦੇ ਵਿੱਚ ਤਿੰਨ ਐਸਟੀਪੀ ਪਲਾਂਟ ਇੰਸਟਾਲ ਕੀਤੇ। ਇੱਕ ਅਠਤਾਲੀ ਐਮਐਲਡੀ ਦਾ ਜਮਾਲਪੁਰ, ਦੂਸਰਾ ਭੱਟੀਆਂ ਇੱਕ ਸੌ ਇਕਾਹਠ ਐਮਐਲਡੀ ਦਾ, ਤੀਸਰਾ ਬੱਲੋਂ ਕੇ ਦੋ ਸੌ ਸਤਵੰਜਾ ਐਮਐਲਡੀ ਦਾ। ਇਹਨਾਂ ਨੇ ਤਿੰਨ ਐਸਟੀਪੀ ਪਲਾਂਟ ਬਣਾਏ ਹੋਏ ਸੀਗੇ ਦੋ ਹਜ਼ਾਰ ਵੀਹ ਤੱਕ। ਉਸ ਤੋਂ ਬਾਅਦ ਜਦੋਂ ਆ ਨਵੀਂ ਡੀਪੀਆਰ ਆਈ, ਇਹਦੇ ਵਿੱਚ ਅਠਤਾਲੀ ਐਮਐਲਡੀ ਦਾ ਐਸਟੀਪੀ ਪਲਾਂਟ ਜਿਹੜਾ ਜਮਾਲਪੁਰ ਵਾਲਾ, ਕਹਿੰਦੇ ਜੀ ਇਹ ਡਿਫੰਕਟ ਹੋ ਗਿਆ, ਆਹ ਹੁਣ ਚੱਲਣ ਦੇ ਯੋਗ ਨਹੀਂ ਹੈ, ਉਹਨੂੰ ਖਤਮ ਕਰਕੇ ਉੱਥੇ ਦੋ ਸੌ ਪੱਚੀ ਐਮਐਲਡੀ ਦਾ ਪਲਾਂਟ ਨਵਾਂ ਡਿਜ਼ਾਈਨ ਕੀਤਾ ਗਿਆ। ਔਰ ਐਡੀਸ਼ਨਲ ਬੱਲੋਂ ਕੇ ਜਿੱਥੇ ਦੋ ਸੌ ਸਤਵੰਜਾ ਐਮਐਲਡੀ ਦਾ ਪਲਾਂਟ ਐਸਟੀਪੀ ਪਹਿਲੇ ਲੱਗੇ ਹੋਏ ਸੀ, ਉੱਥੇ ਸੱਠ ਐਮਐਲਡੀ ਕਪੈਸਿਟੀ ਹੋਰ ਵਧਾਈ ਗਈ। ਦੋ ਸੌ ਪੱਚੀ ਐਮਐਲਡੀ ਇੱਕ ਨਵਾਂ ਜਮਾਲਪੁਰ, ਸੱਠ ਐਮਐਲਡੀ ਬੱਲੋਂ ਕੇ, ਆਹ ਦੋ ਸੌ ਪੱਚੀ ਜਮਾ ਸੱਠ ਕਰ ਲਓ ਤੇ ਆ ਉੱਨੀ ਕਪੈਸਿਟੀ ਪਲਾਂਟਾਂ ਵਾਸਤੇ ਸਾਢੇ ਛੇ ਸੌ ਕਰੋੜ ਰੁਪਏ ਦੀ ਡੀਪੀਆਰ ਤਿਆਰ ਕਰ ਦਿੱਤੀ ਗਈ।
ਫਿਰ ਸ਼ਿੰਗਾਰ ਸਿਨੇਮੇ ਦੇ ਨਾਲੋਂ ਦੀ ਜਿਹੜਾ ਸਾਰਾ ਗੁਰਦੁਆਰਾ ਦੁੱਖ ਨਿਵਾਰਨ ਤੋਂ ਨਾਲ ਟਰਾਂਸਪੋਰਟ ਨਗਰ, ਸੀਐਮਸੀ, ਜਨਕਪੁਰੀ, ਉਹ ਸਾਰਾ ਪਾਣੀ ਜਿਹੜਾ ਸ਼ਿੰਗਾਰ ਸਿਨੇਮੇ ਨਾਲ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਨਾਲ ਆ ਕੇ ਜਿਹੜਾ ਨਾਲਾ ਵਗਦਾ, ਉਹ ਨਾਲੇ ਨੂੰ ਆਉ ਪੁੱਠੀ ਗ੍ਰੈਵਿਟੀ ਨਾਲ ਪਾਣੀ ਦੀਆਂ ਪਾਈਪਾਂ ਉਧਰ ਲੈ ਗਏ। ਤੁਸੀਂ ਲੁੱਟ ਦੇਖੋ ਅਫਸਰਾਂ ਦੇ ਡਿਜ਼ਾਈਨ ਕਿਵੇਂ ਕੀਤਾ। ਮੈਂ ਕਹਿੰਦਾ ਆਹ ਸਾਰਿਆਂ ਨੂੰ ਆਗਰੇ ਦੇ ਪਾਗਲਖਾਨੇ ਵਿੱਚ ਇਹਨਾਂ ਦਾ ਚੈੱਕ ਚੈੱਕਅਪ ਕਰਾਉਣਾ ਚਾਹੀਦਾ। ਪਾਣੀ ਦਾ ਲੈਵਲ, ਪਾਣੀ ਦੀ ਗ੍ਰੈਵਿਟੀ ਨਾਲੇ ਦੀ ਤਾਜਪੁਰ ਜੇਲ੍ਹ ਤੋਂ ਇੱਧਰ ਹੰਬੜਾਂ ਵਾਲੇ ਪਾਸੇ ਜਾਂਦੀ ਹੈ ਤੇ ਇਹਨਾਂ ਨੇ ਪੁੱਠੀ ਗ੍ਰੈਵਿਟੀ ਵਿੱਚ ਇਹਨਾਂ ਨੇ ਪਾਈਪਾਂ ਪਾ ਦਿੱਤੀਆਂ, ਜਿਹੜਾ ਕਿ ਅੱਜ ਚੱਲ ਕੇ ਹੁਣ ਦੇਖ ਲਓ ਉਹ ਪਾਣੀ ਹੁੰਦਾ ਤਾਂ ਹੁੰਦਾ ਉੱਥੇ ਆ ਰਿਹਾ। ਉਹ ਪਾਣੀ ਦੀ ਪਾਈਪਾਂ ਪਤਾ ਨਹੀਂ ਪਾਈਆਂ, ਪਤਾ ਨਹੀਂ ਨਹੀਂ ਪਾਈਆਂ, ਪਰੰਤੂ ਅੱਜ ਸਾਢੇ ਛੇ ਸੌ ਕਰੋੜ ਰੁਪਏ ਖਰਚ ਹੋਣ ਤੋਂ ਬਾਅਦ ਵੀ ਸਵਾਲ ਆ ਹੈਗਾ, ਉਹ ਸ਼ਿੰਗਾਰ ਸਿੰਘ ਦੇ ਨਾਲੋਂ ਪਾਣੀ ਸਿੱਧਾ ਬੁੱਢੇ ਨਾਲੇ ਵਿੱਚ ਡਾਇਰੈਕਟ ਕਿਵੇਂ ਗਿਰ ਰਿਹਾ? ਉਸ ਤੋਂ ਬਾਅਦ ਅੱਗੇ ਆ ਜਾਓ,
ਸਾਢੇ ਛੇ ਸੌ ਕਰੋੜ ਰੁਪਏ ਖਰਚ ਹੋ ਚੁੱਕਿਆ ਜੀ।
ਸਾਢੇ ਛੇ ਸੌ ਕਰੋੜ ਰੁਪਏ ਖਰਚ ਹੋ ਚੁੱਕਿਆ ਜੀ, ਐਸਟੀਪੀ ਪਲਾਂਟ ਲੱਗ ਗਿਆ ਜੀ, ਪਾਈਪਾਂ ਪੈ ਗਈਆਂ ਜੀ।
ਤੇ ਲੱਗਦਾ ਕਿ
ਦਮੋਰੀਆ ਪੁਲ ਦੇ ਨਾਲ ਚੰਦਰ ਨਗਰ ਦੇ ਕੋਲ ਉਹਦੇ ਨਾਲੋਂ ਵੀ ਇਸੇ ਤਰ੍ਹਾਂ ਇੱਕ ਡਰੇਨ ਆ ਰਹੀ ਹੈ, ਉਹ ਵੀ ਵਿੱਚ ਪੈ ਰਹੀ ਹੈ।
ਨਹੀਂ ਲੱਗਦਾ ਇੱਕ ਵੱਡਾ ਘਪਲਾ ਹੋਇਆ?
ਘਪਲਾ ਉਹ ਮੈਂ ਤਾਂ ਚਾਰ ਸਾਲ ਦਾ ਕਹਿ ਰਿਹਾ, ਜਦੋਂ ਮੈਂ ਡੀਪੀਆਰ ਪੜ੍ਹੀ ਨਾ ਤੇ ਮੈਂ ਉਸ ਟਾਈਮ ਮੰਚ ਤੇ, ਅੱਜ ਵੀ ਤੁਸੀਂ ਤਰੀਕ ਯਾਦ ਕਰੋ, ਤਿੰਨ ਦਸੰਬਰ ਦੋ ਹਜ਼ਾਰ ਵੀਹ ਗੁਰੂ ਨਾਨਕ ਭਵਨ ਦੇ ਵਿੱਚ ਉੱਥੇ ਬਹੁਤ ਵੱਡੀ ਸਰਕਾਰ ਨੇ, ਕਾਂਗਰਸ ਦੀ ਚੋਰ ਸਰਕਾਰ ਨੇ, ਚੋਰ ਮੰਤਰੀਆਂ ਨੇ, ਮੇਅਰਾਂ ਨੇ, ਐਮਐਲਏਜ਼ ਨੇ ਔਰ ਸੈਕਟਰੀ ਲੈਵਲ ਦੇ ਬੰਦਿਆਂ ਨੇ ਉੱਥੇ ਆ ਬੁੱਢੇ ਨਾਲੇ ਵਾਸਤੇ ਮੀਟਿੰਗ ਕਾਲ ਕੀਤੀ। ਉੱਥੇ ਮੈਂ ਉੱਥੇ ਚੈਲੰਜ ਕੀਤਾ, ਮੈਂ ਕਿਹਾ ਜੀ ਆਹ ਆਹ ਜਿਹੜੀ ਡੀਪੀਆਰ ਹੈ ਆਹ ਤਿੰਨ ਸੌ ਕਰੋੜ ਤੋਂ ਵੱਧ ਦਾ ਦੀ ਹੈ ਹੀ ਨਹੀਂ, ਇਹਦੀ ਵੈਲਿਊ ਡਬਲ ਕੀਤੀ ਗਈ ਹੈ। ਔਰ ਮੈਂ ਕਿਹਾ ਜੀ ਪਾਣੀ ਨੂੰ ਨਾਪਿਆ ਨਹੀਂ ਗਿਆ ਤੇ ਇਸ ਕਾਰਨ ਮੈਂ ਕਿਹਾ ਆਹ ਪੈਸਾ ਰੁੜ ਗਿਆ। ਮੈਂ ਚਾਰ ਸਾਲ ਪਹਿਲੇ ਇਹਦੀ ਭਵਿੱਖਬਾਣੀ ਕਰ ਦਿੱਤੀ ਸੀ, ਪਰੰਤੂ ਮੈਨੂੰ
ਨਹੀਂ
ਤੁਸੀਂ ਤਾਂ ਅੱਧੇ ਪੈਸਿਆਂ 'ਚ ਕਰਨ ਨੂੰ ਤਿਆਰ ਸੀ।
ਮੈਂ ਅੱਧੇ ਪੈਸੇ ਕਰਨ ਦੇ ਵਿੱਚ ਮੈਂ ਕਿਹਾ ਸੀ ਵੀ ਅੱਧੇ ਪੈਸੇ ਕੰਮ ਹੋ ਸਕਦਾ। ਮੈਂ ਯਾਦ ਕਰੋ ਮੇਰੀ ਵੀਡੀਓਜ਼ ਅੱਜ ਵੀ ਮੇਰੇ ਕੋਲ ਪਈਆਂ, ਮੈਂ ਤੁਹਾਨੂੰ ਸਾਰਿਆਂ ਨੂੰ ਦੇ ਦੂੰਗਾ। ਪਰੰਤੂ ਮੈਂ ਉਹ ਕਹਿੰਦੇ ਆ ਪਾਗਲ ਹੋ ਗਿਆ, ਆ ਤਰੁਣ ਜੈਨ ਬਾਵੇ ਦਾ ਦਿਮਾਗ ਖਰਾਬ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ।
ਨਹੀਂ ਸਰ, ਹੁਣ ਨਵੀਂ ਸਰਕਾਰ ਜਿਹੜੀ ਬਣੀ ਸੀ, ਉਹਨਾਂ ਵੱਲੋਂ ਵੀ ਜਿਹੜਾ ਵਾ ਇਸ ਦਾ ਕੰਮ ਜਿਹੜਾ ਚਲਾਇਆ ਗਿਆ, ਕਾਫੀ ਪ- ਜਿਹੜੀਆਂ ਪਾਈਪਾਂ ਪੂਪਾਂ ਇਹਨਾਂ ਨੇ ਪਾਈਆਂ, ਕੀ ਲੱਗਦਾ ਕਿ ਮਿਲੀ ਭੁਗਤ ਨਾਲ ਹੋਇਆ ਸਾਰਾ ਜਾਂ?
ਦੇਖੋ ਜੀ, ਇਹਨਾਂ ਨੇ ਪਾਈਪਾਂ ਪਾਈਆਂ, ਇਹਨਾਂ ਨੇ ਪਾਈਪਾਂ ਨਹੀਂ ਪਾਈਆਂ, ਮੈਂ ਕੋਈ ਕਾਰਪੋਰੇਸ਼ਨ ਦਾ ਮੁਲਾਜ਼ਮ ਜਾਂ ਕੋਈ ਮੈਂ ਇੰਜੀਨੀਅਰ ਨਹੀਂ ਹੈਗਾ। ਆ ਤੁਸੀਂ ਸਵਾਲ ਇਹਨਾਂ ਨੂੰ ਪੁੱਛੋ ਬਈ ਕਿੱਥੇ ਕਿੱਥੇ ਪਾਈਪਾਂ ਪਈਆਂ, ਕਿੱਥੇ ਕਿੱਥੇ ਪਾਣੀਆਂ ਆਹ ਪਾਣੀ ਨੂੰ ਲੈ ਕੇ ਗਏ ਆ। ਮੈਨੂੰ ਤਾਂ ਸਿਰਫ ਇੰਨਾ ਪਤਾ, ਮੈਂ ਇੱਕ ਨਾਰਮਲ ਇੱਕ ਵਪਾਰੀ ਹਾਂ, ਇੱਕ ਸਿਵਲੀਅਨ ਹੈ। ਇਹਨਾਂ ਨੇ ਸਾਢੇ ਛੇ ਸੌ ਕਰੋੜ ਰੁਪਏ ਖਰਚ ਕਰ ਦਿੱਤਾ। ਬੁੱਢਾ ਨਾਲਾ ਚੱਲੋ ਮੇਰੇ ਨਾਲ, ਬੁੱਢਾ ਨਾਲਾ ਸਾਫ਼ ਹੋ ਗਿਆ? ਨਹੀਂ ਹੋਇਆ। ਇਸ ਕਾਰਨ ਮੈਂ ਆਵਾਜ਼ ਚੱਕੀ। ਫਿਰ ਮੈਂ ਆ ਪਿਛਲੇ ਥੋੜ੍ਹੇ ਦਿਨਾਂ 'ਚ ਗੁਰੂ ਨਾਨਕ ਭਵਨ 'ਚ ਦੁਆਰਤੀ ਤੁਹਾਡੇ ਸਾਰਿਆਂ ਦੇ ਵਿੱਚ ਉੱਥੇ ਹਜ਼ਾਰਾਂ ਬੰਦੇ ਆਏ ਔਰ ਆਹ ਤੀਹ ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਤਕਰੀਬਨ ਦਸ ਹਜ਼ਾਰ ਤੋਂ ਵੱਧ ਬੰਦਿਆਂ ਨੇ ਇਕੱਠੇ ਹੋ ਕੇ ਇੱਥੇ ਪੋਲੂਸ਼ਨ ਬੋਰਡ ਦੇ ਦਫ਼ਤਰਾਂ ਨੂੰ ਤਾਲੇ ਮਾਰਨੇ ਸੀਗੇ। ਮੈਂ ਪਹਿਲੀ ਅਨਾਉਂਸਮੈਂਟ ਕਰ ਦਿੱਤੀ ਸੀਗੀ ਔਰ ਡੀਸੀ ਦਫ਼ਤਰ ਨੂੰ ਤਾਲਾ ਮਾਰਨਾ ਸੀਗਾ ਔਰ Punjab Water and Sewerage Board ਦੇ ਦਫ਼ਤਰ ਨੂੰ ਤਾਲਾ ਮਾਰਨਾ ਸੀਗਾ ਔਰ ਕਾਰਪੋਰੇਸ਼ਨ ਨੂੰ ਤਾਲਾ ਮਾਰਨਾ ਸੀਗਾ। ਪਰੰਤੂ ਉਸ ਤੋਂ ਪਹਿਲੇ ਹੀ ਅੱਜ ਹੀ ਜਿਹੜੀ ਆ ਵਿਧਾਨ ਸਭਾ ਕਮੇਟੀ ਬਣੀ ਹੈ ਲੋਕਲ ਬਾਡੀ ਦੀ, ਜਿਸ ਦੇ ਮੇਰੇ ਸਤਿਕਾਰਯੋਗ ਭਰਾ ਜਿਹੜੇ ਚੇਅਰਮੈਨ ਬਣੇ ਆ ਸ਼੍ਰੀ ਗੁਰਪ੍ਰੀਤ ਗੋਗੀ ਜੀ, ਇਹਨਾਂ ਨੇ ਬਹੁਤ ਵੱਡਾ ਕਦਮ ਚੱਕਿਆ, ਬਹੁਤ ਸ਼ਲਾਘਾਯੋਗ ਹੌਸਲਾ ਇਹਨਾਂ ਨੇ ਕੀਤਾ।
ਤੁਹਾਡੇ ਵੱਲੋਂ ਕੋਈ ਐਕਸ਼ਨ ਹੈ ਜੀ ਅੱਗੇ? ਕਿਉਂਕਿ ਕਾਰਵਾਈ ਹੋ ਗਈ, ਤੁਸੀਂ ਜਾਂਚ ਦੀ ਮੰਗ ਕੀਤੀ ਸੀ।
ਦੇਖੋ ਜੀ, ਅੱਜ ਤਾਂ ਹੁਣ ਹੁਣੀ ਹੁਣੀ ਖਬਰ ਆਈ, ਹੁਣੀ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਸੰਪੰਨ ਹੋਈ ਹੈ। ਹੁਣੀ ਮੈਨੂੰ ਤੁਹਾਡੇ ਤੋਂ ਪਤਾ ਲੱਗਿਆ ਵੀ ਗੋਗੀ ਜੀ ਨੇ ਸੀਬੀਆਈ ਔਰ ਵਿਜੀਲੈਂਸ ਦੀ ਇਨਕੁਆਇਰੀ ਦੀ ਮੰਗ ਕਰ ਦਿੱਤੀ ਹੈ। ਹੁਣ ਜੇ ਉਹ ਸਰਕਾਰ ਨੇ, ਕਿਉਂਕਿ ਆਹ ਮੰਗ ਜਦ ਤੱਕ ਨਹੀਂ ਹੁੰਦੀ, ਅਸੀਂ ਵੇਟ ਕਰਾਂਗੇ, ਹੋਰ ਅਸੀਂ ਦਸ ਪੰਦਰਾਂ ਦਿਨਾਂ ਦਾ ਟਾਈਮ ਦੇਵਾਂਗੇ। ਜੇ ਇਹਦੀ ਇਨਕੁਆਇਰੀ ਦੀ ਜਾਂਚ ਨਹੀਂ ਹੁੰਦੀ ਮੁਕੰਮਲ ਔਰ ਸ਼ੁਰੂਆਤ ਨਹੀਂ ਹੁੰਦੀ ਸੀਬੀਆਈ ਨੂੰ ਆਫੀਸ਼ੀਅਲ ਤੌਰ ਤੇ, ਕੀ ਪ੍ਰੋਸੀਜਰ ਹੈ ਮੈਨੂੰ ਨਹੀਂ ਪਤਾ, ਆ ਸਰਕਾਰਾਂ ਦੇ ਕੰਮ ਹੈ, ਸੀਬੀਆਈ ਨੂੰ ਮੇਰੇ ਕਹੇ ਤੇ ਨਹੀਂ ਜਾਣਾ। ਅਸੀਂ ਤੇ ਜਨਤਾ, ਅਸੀਂ ਆਵਾਜ਼ ਚੱਕੀ, ਪਰ ਅਸੀਂ ਅੱਜ ਮਨ ਨੂੰ ਇੱਕ ਰਾਹਤ ਹੈ ਵੀ ਸਰਕਾਰ ਨੇ ਸਾਡੀ ਸੁਣੀ, ਸਰਕਾਰ ਨੇ ਸਾਡੀ ਸੁਣੀ।
ਅਗਲੀ ਰਣਨੀਤੀ ਤੁਹਾਡੀ ਹਲੇ ਫਿਲਹਾਲ ਦੇ ਲਈ ਟਾਲ ਦਿੱਤੀ ਗਈ ਫਿਰ?
ਹਲੇ ਹਾਲ ਦੀ ਫਿਲਹਾਲ ਤਾਂ ਹੁਣ ਟਲੀ ਗਈ ਜੀ, ਜਦ ਹੁਣ ਸੀਬੀਆਈ ਦੀ ਮੰਗ ਹੀ ਸਰਕਾਰ ਨੇ ਕਰ ਦਿੱਤੀ ਜੀ।
ਕੀ ਲੱਗਦਾ ਕੋਈ ਅਧਿਕਾਰੀ ਅਤੇ ਕੋਈ ਸ- ਅ, ਜਿਹੜੀਆਂ ਪਹਿਲੀਆਂ ਪਾਰਟੀਆਂ ਦੇ ਕੋਈ ਬੰਦੇ ਆ, ਉਹ ਵੀ ਵਿੱਚ ਆਉਣਗੇ?
ਹੰਡਰਡ ਪਰਸੈਂਟ ਆਉਣਗੇ ਜੀ। ਉਸ ਸਮੇਂ ਦੇ ਜਿਹੜਾ ਮੁੱਖ ਮੰਤਰੀ ਆਊਗਾ ਜੀ, ਜਿਹਨੇ ਸਾਈਨ ਕੀਤੇ ਹੈ, ਠੀਕ ਹੈ ਜੀ, ਔਰ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਸੀਗੇ ਜਾਂ ਜਿਹੜੇ ਹੋਰ ਸੰਬੰਧਿਤ ਲੋਕਲ ਬਾਡੀ ਦੇ ਮੰਤਰੀ ਸੀਗੇ, ਜਿਨ੍ਹਾਂ ਜਿਨ੍ਹਾਂ ਨੇ ਇਸ ਫਾਈਲ, ਇਸ ਡੀਪੀਆਰ ਤੇ ਸਾਈਨ ਕੀਤੇ ਆ, ਤਾਂ ਹੁਣ ਵਿਜੀਲੈਂਸ ਵਾਲੇ ਜਾਂ ਸੀਬੀਆਈ ਵਾਲੇ ਪੁੱਛਣਗੇ ਨਾ ਜੀ, ਕਿਹਨੇ ਕਿਹਨੇ ਆ ਲੁੱਟ ਦਾ ਸੌਦਾ ਤਿਆਰ ਕੀਤਾ।
ਕੋਈ ਸਰਕਾਰੀ ਅਧਿਕਾਰੀ? ਕੀ ਲੱਗਦਾ ਤੁਹਾਡੀ ਆਵਾਜ਼ ਜਿਹੜੀ ਸੀਗੀ ਉਹ
ਅੱਜ ਮੈਨੂੰ ਅੱਜ ਪੱਚੀ ਪਰਸੈਂਟ ਅੱਜ ਮੇਰੇ ਮਨ ਨੂੰ ਸਕੂਨ ਹੈ ਵੀ ਹਾਂ ਆਹ ਲੁੱਟ ਦੀ, ਕਿਉਂਕਿ ਟੈਕਸਾਂ ਦਾ ਪੈਸਾ ਸਾਡੇ ਵਰਗੇ ਆਮ ਨਾਗਰਿਕ ਦਾ ਹੈਗਾ, ਤੇ ਅੱਜ ਪੱਚੀ ਪਰਸੈਂਟ ਸਕੂਨ ਹੈ। ਪਰੰਤੂ ਹੰਡਰਡ ਪਰਸੈਂਟ ਉਦੋਂ ਹੋਊਗਾ ਜਦੋਂ ਆਹ ਸਾਰੇ ਅਫਸਰਾਂ ਦੇ ਹੁਣ ਹੱਥ ਖੜੇ ਹੋ ਗਏ ਆ। ਇਹਨਾਂ ਨੇ ਆਪਣੇ ਵੱਡੇ ਇੰਜੀਨੀਅਰ ਨੇ ਝੂਠੀਆਂ ਡੀਪੀਆਰਾਂ ਬਣਾ ਕੇ ਬੁੱਢੇ ਨਾਲੇ ਨੂੰ ਹੋਰ ਬਰਬਾਦ ਕਰ ਦਿੱਤਾ। ਕੱਲ ਹੀ ਪਾਣੀ ਨਪਵਾਇਆ ਗਿਆ ਉੱਥੇ, ਉੱਥੇ ਪਾਣੀ ਨਿਕਲਿਆ ਚੌਦਾਂ ਸੌ ਐਮ ਐਲ ਡੀ, ਚੌਦਾਂ ਸੌ ਐਮ ਐਲ ਡੀ ਵਿੱਚ ਜੈਨਪੁਰ ਦੀ ਪੁਲੀ ਤੇ ਇੱਕ ਸੌ ਇਕਾਹਠ ਐਮ ਐਲ ਡੀ ਪਾਣੀ ਜਾ ਰਿਹਾ ਭੱਟੀਆਂ ਟ੍ਰੀਟਮੈਂਟ ਪਲਾਂਟ ਤੋਂ ਸਿੱਧਾ ਸਤਲੁਜ। ਮੈਂ ਤੁਹਾਨੂੰ ਆਹ ਵੀ ਦੱਸਣਾ ਚਾਹੁੰਦਾ, ਆਹ ਜਿਹੜਾ ਗੰਦਾ ਨਾਲਾ ਜਾਂ ਬੁੱਢਾ ਨਾਲੇ ਦੇ ਦੋ ਰੂਟ ਹੈ, ਇੱਕ ਜੈਨਪੁਰ ਤੋਂ ਹੋ ਕੇ ਸਿੱਧਾ ਵਲੀਪੁਰ ਪਿੰਡ ਹੋ ਕੇ ਸਿੱਧਾ ਜਾਂਦਾ ਸਤਲੁਜ, ਇੱਕ ਭੱਟੀਆਂ ਜਿਹੜਾ ਟ੍ਰੀਟਮੈਂਟ ਪਲਾਂਟ ਹੈ ਉੱਥੋਂ ਦੀ ਜਾਂਦਾ ਸਿੱਧਾ ਸਤਲੁਜ।
ਲੱਗਦਾ ਕਿ ਸਤਲੁਜ ਦਾ ਪਾਣੀ ਵੀ ਨਾਲ ਦੂਸ਼ਿਤ ਹੋ ਰਿਹਾ ਵੀ ਇਹਦਾ ਵੀ
ਹੋ ਹੀ ਰਿਹਾ ਜੀ, ਸਤਲੁਜ ਦਾ ਪਾਣੀ ਤਾਂ ਬਰਬਾਦ ਹੋ ਰਿਹਾ, ਆਪ ਸਾਰਾ ਮਾਰ ਕਰ ਰਿਹਾ ਅੱਗੇ ਪੂਰੇ ਪੰਜਾਬ 'ਚ ਹੁੰਦਾ ਹੋਇਆ ਰਾਜਸਥਾਨ ਤੱਕ। ਆਹ ਤਾਂ ਇਹਨਾਂ ਦੇ ਤਾਂ ਮੈਂ ਕਹਿੰਦਾ ਸਖਤ ਸਜ਼ਾਵਾਂ ਦੇ ਕੇ ਇਹਨਾਂ ਨੂੰ ਤਾਂ ਕਠੋਰ ਤੋਂ ਕਠੋਰ ਸਜ਼ਾ ਦੇ ਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਪਾਉਣਾ ਚਾਹੀਦਾ ਅਫਸਰਾਂ ਨੂੰ ਤੇ ਸਰਕਾਰ ਦੇ ਲੋਕਾਂ ਨੂੰ।
ਉਹਦੇ ਲਈ ਵੀ ਆਵਾਜ਼ ਹੁਣ ਉਹਦੇ ਲਈ ਵੀ ਆਵਾਜ਼ ਚੱਕੋਗੇ?
ਦੇਖੋ, ਅਸੀਂ ਹੁਣ ਆਪ ਇਹਦਾ ਡਿਜ਼ਾਈਨ ਤਿਆਰ ਕੀਤਾ। ਹੁਣ ਜੇ ਭਗਵੰਤ ਮਾਨ ਜੀ ਸਾਡੇ ਇੰਡਸਟਰੀ ਦੁਆਰਾ ਜਾਂ ਆਮ ਸਾਡੇ ਲੋਕਾਂ ਨੇ ਜੋ ਡਿਜ਼ਾਈਨ ਤਿਆਰ ਕੀਤਾ ਇਸ ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ, ਜੋ ਅਸੀਂ ਤਰਕੀਬ ਖੋਜੀ ਹੈ, ਅਸੀਂ ਵੀ ਆਪਣੀ ਹੁਣ ਇੱਕ ਡੀਪੀਆਰ ਬਣਾਈ ਹੈ, ਜੇ ਸਾਡੀ ਸਲਾਹ ਲੈ ਲੈਣਗੇ, ਕਿਉਂਕਿ ਆਹ ਸਾਰੇ ਅਫਸਰਾਂ ਨੇ ਦੇ ਹੱਥ ਖੜੇ ਹੋ ਗਏ, ਸਰਕਾਰਾਂ ਦੇ ਹੱਥ ਖੜੇ ਹੋ ਗਏ। ਆਹ ਸਾਡਾ ਸ਼ਹਿਰ ਹੈ, ਸਾਡਾ ਜੰਮਪਲ ਸੀ ਇੱਥੇ ਦੇ, ਸਾਡਾ ਬੁੱਢਾ ਦਰਿਆ ਸੀਗਾ, ਅੱਜ ਆ ਗੰਦਾ ਨਾਲਾ ਬਣ ਗਿਆ। ਅਸੀਂ ਸੰਕਲਪ ਲਿਆ, ਚਾਹੇ ਸਾਡੀ ਸਰਕਾਰ ਸਾਡੀ ਸੁਣੇ ਜਾਂ ਨਾ ਸੁਣੇ, ਅਸੀਂ ਇਹਨੂੰ ਆਪਣੇ ਲੈਵਲ ਦੇ ਉੱਤੇ ਅਸੀਂ ਸਾਫ਼ ਕਰਕੇ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ।